ਜਿਵੇਂ ਕਿ ਤੁਹਾਨੂੰ ਮਾਹੌਲ ਦਿਖਾ ਰਹੇ ਸੀਗੇ ਖਨੌਰੀ ਬਾਰਡਰ ਦਾ, ਤੇ ਇੱਥੇ ਜੋ ਮੋਰਚੇ ਦੇ ਵਿੱਚ ਨਾਮੀ ਚਿਹਰੇ ਪਹੁੰਚ ਰਹੇ ਨੇ, ਸਮਾਜ ਸੇਵੀ ਪਹੁੰਚ ਰਹੇ ਨੇ। ਸਾਡੇ ਨਾਲ ਹੁਣ ਇੱਥੇ ਬੈਠੇ ਨੇ ਪੰਮ ਉਰਫ ਝੋਟਾ, ਜੋ ਕਾਫੀ ਮਸ਼ਹੂਰ ਨੇ। ਇਹਨਾਂ ਨੇ ਬਹੁਤ ਵਧੀਆ ਮੁਹਿੰਮ ਚਲਾਈ ਸੀਗੀ, ਨਸ਼ਾ ਜੋ ਫੜਾਉਂਦੇ ਸੀਗੇ ਜਾਂ ਜੋ ਨਸ਼ਾ ਵੇਚਦੇ ਸੀਗੇ ਉਹਨਾਂ ਨੂੰ ਧਰ ਦਬੋਚਦੇ ਸੀਗੇ, ਤੇ ਬਹੁਤ ਵਧੀਆ ਇਹਨਾਂ ਨੇ ਮੁਹਿੰਮ ਚਲਾਈ ਸੀਗੀ। ਵੀਰ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਖਨੌਰੀ ਮੋਰਚੇ 'ਚ, ਤੇ ਕੀ ਅਨੁਭਵ ਕੀਤਾ ਤੁਸੀਂ ਅੱਜ ਇੱਥੇ ਮੋਰਚੇ 'ਚ ਪਹੁੰਚ ਕੇ? ਕੀ ਦੇਖਿਆ, ਤੁਹਾਨੂੰ ਕੀ ਲੱਗ ਰਿਹਾ ਹੈਗਾ, ਕਿਸ ਤਰ੍ਹਾਂ ਦਾ ਮੋਰਚਾ ਜਾਂ ਅੱਗੇ ਕਿਸ ਤਰ੍ਹਾਂ ਵਧੂਗਾ?
ਵਾਹਿਗੁਰੂ ਜੀ ਕਾ ਖਾਲਸਾ। ਪਹਿਲਾਂ ਤਾਂ ਸਾਰੇ ਦੇਖਦੇ ਸੁਣ ਰਹੇ ਸਰੋਤਾ ਵਾਹਿਗੁਰੂ ਫਤਿਹ। ਬਾਈ ਅਨੁਭਵ ਆਇਆ, ਇਹ ਤਾਂ ਹੁਣ ਸਾਡਾ ਕੰਮ ਹੀ ਹੈ ਆਪਦਾ, ਇਹ ਵੀ ਸਾਡਾ ਸਾਨੂੰ ਹੱਕ ਮੰਗਣ ਲਈ ਸੜਕ ਤੇ ਬਹਿਣਾ ਪੈਂਦਾ। ਮੈਂ ਤਾਂ ਖੈਰ ਉਰੇ ਆਉਣਾ ਹੀ ਰਹਿਣਾ ਰੈਗੂਲਰ। ਪਹਿਲਾਂ ਜਦੋਂ ਸ਼ੁਰੂ ਹੋਇਆ ਸੀ ਉਦੋਂ ਉੱਧਰ ਵੀ ਗਏ ਸੀ, ਫਿਰ ਇੱਧਰ ਵੀ ਆ ਗਏ, ਪਰਸੋਂ ਵੀ ਆ ਕੇ ਹਾਜ਼ਰੀ ਨਿਭਾ ਕੇ ਗਏ ਆ, ਹੁਣ ਵੀ ਆਉਣੇ ਜਾਂਦੇ ਰਹਿਣੇ ਆ। ਮੈਂ ਮਾਪਾ ਸ਼ੁਰੂ ਕਰੀ ਸੀ ਉਹ ਨਸ਼ੇ ਵਾਲੀ, ਉਹ ਸੀ ਨਹੀਂ ਹੈ, ਅੱਜ ਵੀ ਲੜ ਰਿਹਾ। ਅੱਜ ਸਵੇਰੇ ਸਵੇਰੇ ਜਦੋਂ ਮੈਂ ਉੱਠਿਆ, ਮੇਰੇ ਕੋਲ ਘਰੇ ਆਏ ਕਿਸੇ ਦਾ ਨੌਜਵਾਨ ਮੁੰਡਾ ਦਲਿਤ ਪਰਿਵਾਰ ਤੋਂ ਸੀ ਆਪਣੇ ਤੋਂ, ਉਹ ਮਰ ਗਿਆ, ਉਹਦੇ ਨਾਲ ਜਾ ਕੇ ਉਹ ਪੁਲਿਸ ਵਾਲੇ ਧੱਕੇ ਨਾਲ ਚੱਕ ਕੇ ਲੈ ਗਏ। ਉਹ ਤਾਂ ਆਪਣਾ ਕੰਮ ਜਾਰੀ ਆ। ਅਨੁਭਵ ਹੁਣ ਯਾਰ ਕੀ ਦੱਸੀਏ, ਹੁਣ ਬਜ਼ੁਰਗ ਸਾਹਿਬ, ਬਜ਼ੁਰਗ ਸਰਦਾਰ, ਮੈਂ ਤਾਂ ਨੌਜਵਾਨ ਹੀ ਕਹੂੰਗਾ, ਕਿਉਂ ਜੋ ਮਰਨ ਵਰਤ ਤੇ ਬੈਠਾ ਹੈ ਹਨਾ, ਉਹਨਾਂ ਦਾ ਹੌਸਲਾ ਹੈ, ਉਹਨਾਂ ਦੇ ਹੌਸਲੇ ਨੂੰ ਵਧਾਉਣ ਲਈ ਮੈਂ ਕਹਿਣਾ ਸਾਰੇ ਪੰਜਾਬ ਨੂੰ ਕੱਲੇ ਕੱਲੇ ਘਰ ਚੋਂ ਇੱਕ ਬੰਦਾ ਆ ਸਕਦਾ ਹੈ। ਨਹੀਂ ਪਿੰਡ 'ਚੋਂ ਵੀ ਆ ਜਾਣ ਜਾਂ 10 ਬੰਦੇ ਇਕੱਠੇ ਹੋ ਕੇ, ਪੰਜਾਬ 'ਚ ਕਿੰਨੇ ਪਿੰਡ ਨੇ, ਜਿਵੇਂ ਕੱਲ੍ਹ ਹਨਾ ਰੋਜ਼ ਆਪਾਂ ਸੁਣਦੇ ਹਾਂ, ਤਾਂ ਉਰੇ ਇਕੱਠ ਹੋ ਜੂ, ਇਕੱਠ ਹੋਊ ਤਾਂ ਗੱਲ ਛਿੜੂ। ਹੁਣ ਸੁਪਰੀਮ ਕੋਰਟ 'ਚ ਵੀ ਗੱਲ ਹੋ ਗਈ, ਸੁਪਰੀਮ ਕੋਰਟ ਨੇ ਵੀ ਕਹਿ ਤਾ ਵੀ ਉਹਨਾਂ ਦਾ ਸੁਣੋ। ਲੋਕ ਸਭਾ 'ਚ ਇੱਕ ਤਮਿਲ ਲੀਡਰ ਹੈ, ਉਹਨੇ ਵੀ ਗੱਲ ਛੇੜੀ ਹੈ। ਗੱਲ ਕਰ ਆਪਣੇ ਵਾਲੇ ਪੰਜਾਬੀ ਲੀਡਰ ਜਾਂ ਫਿਰ ਮੈਨੂੰ ਕਹਾਂਗਾ 95 ਬੂਝੜ ਗੂੰਗੇ ਬੋਲੇ, ਇਹ ਨਹੀਂ ਬੋਲਦੇ ਰਹੇ, ਕਦੋਂ ਬੋਲਣਗੇ? ਕੋਈ ਇੱਕ ਲੀਡਰ ਵੀ ਪੰਜਾਬ ਦਾ ਐਮਪੀ ਦਿੱਲੀ ਸੰਸਦ ਦੇ ਮੂਹਰੇ ਗਲ 'ਚ ਤਖਤੀ ਪਾ ਕੇ ਡੱਲੇਵਾਲ ਸਾਹਿਬ ਦੀ ਐਮਐਸਪੀ ਦੀ ਬਾਰ 'ਚ ਬਹਿ ਜੇ, ਕਿੱਡੀ ਵੱਡੀ ਗੱਲ ਜਾਊ ਪੂਰੇ ਵਰਲਡ 'ਚ। ਪਰ ਕੋਈ ਬਹਿੰਦੇ ਨਹੀਂ, ਕੋਈ ਲੜਨ ਨੂੰ ਤਿਆਰ ਨਹੀਂ। ਬਾਪੂ ਬੈਠਾ, ਇਹਦੀ ਸਪੋਰਟ ਕਰਨ ਦੀ ਬਜਾਏ ਲੱਤਾਂ ਖਿੱਚ ਰਹੇ ਨੇ ਬਜ਼ੁਰਗ ਦੀਆਂ, ਵੀ ਤੁਸੀਂ ਸਾਥ ਨਹੀਂ ਦੇਣਾ। ਉਹ ਕਹਿੰਦੇ ਹੁੰਦੇ ਨੇ, ਜਿੰਨਾ ਤੈਨੂੰ ਮਾਰੀਆਂ ਮਾਰਨ ਮੁੱਕੀਆਂ ਤਿੰਨਾਂ ਦੇ ਨਾਲ ਮਾਰ ਘੁੰਮ, ਘਰ ਆਪਣੇ ਆਏ ਪੈਰ ਤਿੰਨਾਂ ਦੇ ਚੁੰਮ। ਇਹ ਇੱਥੇ ਕੰਮ ਉਲਟ ਹੋ ਗਿਆ, ਬਾਣੀ ਮੰਨਦੀ ਨਹੀਂ, ਇੱਕ ਦੂਜੇ ਨੂੰ ਬਲੇਮ ਕਰ ਰਹੇ ਨੇ ਵੀ ਯਾਰ ਸਪੋਰਟ ਕਰੋ ਜਿੰਨੀ ਤੁਸੀਂ, ਜੇ ਨਹੀਂ ਹੱਕ 'ਚ ਬੋਲ ਸਕਦੇ ਤਾਂ ਵਿਰੁੱਧ ਵੀ ਨਾ ਬੋਲੋ। ਲੋਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਉਣ, ਘੰਟਾ ਆਉਣ, 2 ਘੰਟੇ ਆਉਣ, ਹਾਜ਼ਰੀ ਭਰਨ, ਕਿਉਂਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੂ।
ਬਿਲਕੁਲ, ਜਿਵੇਂ ਤੁਸੀਂ ਕੀ ਕਹੋਗੇ ਵੀ ਇੱਥੇ ਦੇ ਰਾਜਨੇਤਾ ਜਾਂ ਸਰਕਾਰਾਂ ਕੀ ਚਾਹੁੰਦੀਆਂ ਨੇ ਇਸ ਕਿਸਾਨੀ ਅੰਦੋਲਨ ਬਾਰੇ?
ਚੋਰ ਨੇ ਯਾਰ ਸਾਰੇ, ਕੀ ਕਹਾਂ ਉਹਨਾਂ ਨੂੰ, ਚੋਰ ਨੇ, ਆਪਦਾ ਘਰ ਭਰੀ ਜਾਂਦੇ ਨੇ। ਕਿਹੜੇ ਨੇ, ਕਿਹੜੇ ਨੇ ਆਪਦਾ ਘਰ ਨਹੀਂ ਭਰਿਆ? ਹਰੇਕ ਨੇ ਮੁੱਖ ਮੰਤਰੀ ਕੀ ਗੱਲਾਂ ਕਰਦਾ ਹੁੰਦਾ ਸੀ ਪਹਿਲਾਂ, ਹਰੇਕ ਧਰਨੇ ਦੇ ਵਿੱਚ ਜਾਂਦਾ ਸੀ, ਹੁਣ ਡਾਂਗਾ ਮਾਰਦਾ ਜਿਹੜਾ ਮੌਜੂਦਾ ਮੁੱਖ ਮੰਤਰੀ। ਐਦੂ ਪਹਿਲਾਂ ਵਾਲਾ ਰੂਸਾ ਲੈ ਕੇ ਤੁਰੀ ਫਿਰਿਆ ਗੁੜ ਕੇ ਹੱਥ ਲਾ ਕੇ, ਉਦੋਂ ਪਹਿਲਾਂ ਵਾਲਾ ਆਪਾਂ ਨੂੰ ਪਤਾ ਹੀ ਹੈ। ਕਿਹਨੂੰ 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 ਉਹ ਕਿਹਦੇ ਅੱਗੇ ਉਹ ਕਰੀਏ ਹਨਾ। ਆਪਣੇ ਲੋਕ ਵੀ ਮੂਰਖ ਨੇ, ਵਾਰੀ ਵਾਰੀ ਇਹਨਾਂ ਨੂੰ ਹੀ ਵੋਟਾਂ ਪਾਈ ਜਾਂਦੇ ਨੇ। ਮੈਂ ਤਾਂ ਕਹਿਣਾ ਇੱਕ ਆਪ ਦੇ ਨੌਜਵਾਨ ਜੋ ਲੜ ਰਹੇ ਨੇ ਇਹ ਜੇ, ਮੈਂ ਤਾਂ ਕਹਿਣਾ ਮੁੱਖ ਮੰਤਰੀ ਡੱਲੇਵਾਲ ਹੋਵੇ ਪੰਜਾਬ ਦਾ।
ਇੱਥੇ ਜੋ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠੇ ਨੇ, ਆਪਣਾ ਸਰੀਰ ਤਿਆਗਣ ਨੂੰ ਵੀ ਤਿਆਰ ਨੇ ਇਹਨਾਂ ਲੋਕਾਂ ਲਈ, ਪਰ ਕੀ ਲੋਕ ਮੂਹਰੇ ਆ ਰਹੇ ਨੇ, ਤੁਹਾਨੂੰ ਕੀ ਲੱਗਦਾ?
ਹਾਂ, ਆ ਰਹੇ ਨੇ, ਆ ਲੋਕ ਹੀ ਨੇ ਜਿਹੜੇ ਆਏ ਨੇ ਆਜ਼ਾਦ ਦੀਆਂ ਜ਼ਮੀਰਾਂ ਵਾਲੇ, ਜਿੰਨਾ ਕਿ ਬੇਰੀ ਬਲੱਡ ਆ ਉਹ ਆ ਜਾਂਦਾ ਹੈਗਾ।
ਜਿਹੜਾ ਅਸਲੀ ਖੂਨ ਹੈ, ਜੋ ਗੁਰੂ ਗੋਬਿੰਦ ਸਿੰਘ ਤੋਂ ਨਾਲ ਤੁਰਦੇ ਨੇ, ਨਾਲ ਖੜਦੇ ਨੇ, ਨਾਲ ਲੜਦੇ ਨੇ, ਉਹ ਤਾਂ ਆ ਜਾਂਦਾ ਹੈ। ਕੋਈ ਹੌਲੀ ਆ ਗਿਆ, ਕੋਈ ਦੇਰ ਆ ਗਿਆ, ਕੋਈ ਸਵੇਰ ਆ ਗਿਆ। ਜਿਹੜਾ ਵੀਰ ਲੇਵਾ ਹੋ ਗਿਆ, ਉਹ ਨਹੀਂ ਆਉਂਦੇ, ਉਹ ਤਾਂ ਘਰੇ ਬਹਿ ਕੇ। ਮੈਂ ਨਹੀਂ ਕਹਿੰਦਾ ਜੇ ਤੁਸੀਂ ਪਹੁੰਚ ਨਹੀਂ ਸਕਦੇ ਯਾਰ, ਬਾਹਲੇ ਵਿਚਾਰੇ ਹਨਾ ਕਿਰਾਏ ਭਾੜੇ ਕਣੀ ਔਖੇ ਨੇ ਜਾਂ ਕੰਮਕਾਰ ਨੇ ਜਾਂ ਆਪਣੇ ਮਜ਼ਦੂਰ ਭਰਾ ਨੇ, ਉਰੇ ਆਉਣ ਲਈ ਖਰਚਾ ਨਹੀਂ ਹੁੰਦਾ, ਉਹ ਆਪਦੇ ਘਰੋਂ ਸ਼ੇਅਰ ਕਰ ਦੇਣ, ਸਪੋਰਟ ਕਰ ਦੇਣ ਹਨਾ। ਗੱਲ ਕਰ, ਮੈਂ ਚਾਹੁੰਦਾ ਯਾਰ ਜ਼ਮੀਨ ਹਰੇਕ ਦੇ, ਹਰੇਕ ਪਿੰਡ 'ਚ ਲੀਡਰ ਹੈਗੇ ਨੇ 100-100 ਕਿੱਲੇ ਵਾਲੇ, ਉਹ ਇੱਕ ਇੱਕ ਟਰੈਕਟਰ ਟਰਾਲੀ ਜਾਂ ਇੱਕ ਇੱਕ ਬੱਸ ਲਾ ਦੇਣ ਫ੍ਰੀ ਆਉਣ ਨੂੰ, ਤਾਂ ਉਰੇ ਮੇਲਾ ਲੱਗ ਜੇ।
ਬੰਦੀਆਂ ਦੇ ਲੀਡਰਾਂ ਬਾਰੇ ਕੀ ਸੋਚਦੇ ਹੋ ਤੁਸੀਂ?
ਮੈਂ ਤਾਂ ਕੀ ਸੋਚਣਾ ਯਾਰ, ਪਤਾ ਕਹਿੰਦਾ ਨਸ਼ੇ ਵਿਰੁੱਧ ਲੜੋ, ਆਪਦੇ ਹੱਕਾਂ ਲਈ ਲੜੋ, ਇਕੱਠੇ ਹੋ ਕੇ ਲੜੋ। ਸਭ ਹੀ ਨੇਕ ਨੇ ਸਾਡੇ ਭਾਜੀ, ਤਾਂ ਸਾਡਾ ਤਾਂ ਨਾ ਹੀ ਡੰਗਰਾਂ ਵਾਲਾ ਹੀ ਹੋਣਾ। ਅਸੀਂ ਤਾਂ ਕਹਾਂਗੇ ਇਕੱਠੇ ਆ। ਤੂੰ ਐਂ ਦੇਖ ਯਾਰ, ਆਪਣੇ ਸਾਰਿਆਂ ਦੇ ਪਸ਼ੂ ਹੁੰਦੇ ਨੇ, ਹੁੰਦੇ ਨਾ ਹਰੇਕ ਦੇ ਘਰੇ 10 15 15 ਪਸ਼ੂ। ਕਦੇ ਦੇਖਿਆ ਪਸ਼ੂ ਆਪਸ 'ਚ ਲੜਦੇ ਹੋਣ, ਇੱਕ ਦੂਜੇ ਨੂੰ ਗਾਲਾਂ ਦਿੰਦੇ ਹੋਣ? ਪਸ਼ੂ ਇਕੱਠੇ ਰਹਿ ਜਾਂਦੇ ਨੇ, ਬੰਦੇ ਨਹੀਂ ਇਕੱਠੇ ਰਹਿ ਸਕਦੇ ਯਾਰ।
ਬਿਲਕੁਲ। ਝੋਟਾ ਜੀ ਜੋ ਕਿ ਕਾਫੀ ਵਧੀਆ ਕੰਮ ਕਰਵਾਉਂਦੇ ਆ ਤੇ ਇਹਨਾਂ ਨੇ ਬਹੁਤ ਵਧੀਆ ਗੱਲ ਕਹੀ ਆ, ਸਾਰਿਆਂ ਨੂੰ ਇਕਜੁੱਟ ਹੋਣ ਬਾਰੇ ਕਿਹਾ ਹੈਗਾ। ਨਾਰੇ ਲੱਗ ਰਹੇ ਨੇ, ਦੇਖਦੇ ਰਹੋ The Vision Punjab. ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ।